ਗੁੱਸਾ ਤਾਂ ਜੀ ਬਹੁਤ ਹੈ ਇਹਨਾਂ 'ਤੇ, ਭਗਵਾਨ ਆਪ ਦੀ ਸਰਕਾਰ 'ਤੇ।
ਜੀ।
ਸਾਰੇ ਮੇਰੇ ਪਿੰਡ ਵਾਸੀਆਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਅਤੇ ਅੱਜ ਦੇਖੋ ਕੀ ਹੋ ਰਿਹਾ।
ਜੀ। ਜੀ।
ਘਰ ਬੁਲਾ ਕੇ ਤਾਂ ਕੋਈ ਦੁਸ਼ਮਣ ਵੀ ਆ ਜਾਵੇ, ਬੰਦਾ ਆਓ ਭਗਤ ਕਰਦਾ ਉਹਨਾਂ ਦੀ।
ਹਾਂ।
ਤੋ ਘਰੇ ਬੁਲਾ ਕੇ ਅਰੈਸਟ ਕੌਣ ਕਰਦਾ ਬੰਦੇ ਨੂੰ?
ਇਹਦਾ ਪੁੱਤਰ ਵਿਚਾਰਾ ਰੋਣ ਵਾਲਾ ਹੀ ਹੋ ਗਿਆ। ਸਹੀ ਗੱਲ ਆ, ਘਰ ਤਾਂ ਜੇ ਦੁਸ਼ਮਣ ਵੀ ਆ ਜਾਵੇ, ਅਗਲਾ ਕਹਿੰਦਾ ਲੱਸੀ ਪੀ ਕੇ ਜਾਈ। ਸਾਡੇ ਵਾਲੇ ਪਾਣੀ ਨਹੀਂ ਪੁੱਛਦੇ, ਪਿੰਡਾਂ ਵਿੱਚ ਬਿਠਾਲ ਦਿੰਦੀਆਂ ਨੇ ਸਾਡੀ ਬੇਬਿਆਂ, ਪੁੱਤ ਲੱਸੀ ਪੀ ਕੇ ਜਾਈ, ਰੋਟੀ ਖਾਣੀ ਹੈ, ਘਰ ਬੁਲਾ ਕੇ। ਸਹੀ ਗੱਲ ਹੈ ਯਾਰ, ਪੁੱਤਰ ਰੋ।
ਗੁੱਸਾ ਤਾਂ ਜੀ ਬਹੁਤ ਹੈ ਇਹਨਾਂ 'ਤੇ, ਭਗਵਾਨ ਆਪ ਦੀ ਸਰਕਾਰ 'ਤੇ।
ਜੀ।
ਸਾਰੇ ਮੇਰੇ ਪਿੰਡ ਵਾਸੀਆਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਅਤੇ ਅੱਜ ਦੇਖੋ ਕੀ ਹੋ ਰਿਹਾ।
ਜੀ। ਜੀ।
ਘਰ ਬੁਲਾ ਕੇ ਤਾਂ ਕੋਈ ਦੁਸ਼ਮਣ ਵੀ ਆ ਜਾਵੇ, ਬੰਦਾ ਆਓ ਭਗਤ ਕਰਦਾ ਉਹਨਾਂ ਦੀ।
ਹਾਂ।
ਤੋ ਘਰੇ ਬੁਲਾ ਕੇ ਅਰੈਸਟ ਕੌਣ ਕਰਦਾ ਬੰਦੇ ਨੂੰ?
ਇਹਦਾ ਪੁੱਤਰ ਵਿਚਾਰਾ ਰੋਣ ਵਾਲਾ ਹੀ ਹੋ ਗਿਆ। ਸਹੀ ਗੱਲ ਆ, ਘਰ ਤਾਂ ਜੇ ਦੁਸ਼ਮਣ ਵੀ ਆ ਜਾਵੇ, ਅਗਲਾ ਕਹਿੰਦਾ ਲੱਸੀ ਪੀ ਕੇ ਜਾਈ। ਸਾਡੇ ਵਾਲੇ ਪਾਣੀ ਨਹੀਂ ਪੁੱਛਦੇ, ਪਿੰਡਾਂ ਵਿੱਚ ਬਿਠਾਲ ਦਿੰਦੀਆਂ ਨੇ ਸਾਡੀ ਬੇਬਿਆਂ, ਪੁੱਤ ਲੱਸੀ ਪੀ ਕੇ ਜਾਈ, ਰੋਟੀ ਖਾਣੀ ਹੈ, ਘਰ ਬੁਲਾ ਕੇ। ਸਹੀ ਗੱਲ ਹੈ ਯਾਰ, ਪੁੱਤਰ ਰੋ।